ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਲੜਕੇ ਦਾ ਰਿਸ਼ਤਾ ਲੈ ਕੇ ਆਏ ਜੀ। ਕਨੇਡਾ ਦੇ ਵਿੱਚ ਵਰਕ ਪਰਮਿਟ ਤੇ ਲੜਕਾ ਇਹ ਕੰਮ ਕਰ ਰਿਹਾ। ਤਲਾਕਸ਼ੁਦਾ ਲੜਕਾ ਜੀ ਤੇ ਤਲਾਕਸ਼ੁਦਾ ਲੜਕੀ ਦੀ ਹੀ ਜ਼ਰੂਰਤ ਹੈ। ਜੱਟ ਸਿੱਖ ਪਰਿਵਾਰ ਨਾਲ ਸੰਬੰਧਿਤ ਲੜਕਾ ਜੀ ਤੇ pR ਲੜਕੀ ਦੀ ਜ਼ਰੂਰਤ ਹੈ ਜੀ। ਲੜਕੇ ਨੂੰ ਜ਼ਮੀਨ ਪੰਜ ਕਿੱਲੇ ਆਉਂਦੇ ਆ ਜੀ, ਦਸ ਕਿੱਲੇ ਜ਼ਮੀਨ ਟੋਟਲ ਹੈਗੀ ਆ। ਦੋ ਭਰਾ, ਪੰਜ ਕਿੱਲੇ ਜ਼ਮੀਨ ਆਉਂਦੀ ਆ ਜੀ। ਉੱਨੀ ਸੌ ਇਕਾਨਵੇਂ ਦਾ ਬੋਰਨ ਆ ਜੀ ਲੜਕਾ। ਫਰੀਦਕੋਟ ਏਰੀਆ ਦੇ ਲੜਕਾ ਬਰੈਂਪਟਨ ਕੈਨੇਡਾ ਦੇ ਵਿੱਚ ਦੋ ਸਾਲਾਂ ਤੋਂ ਕੰਮ ਕਰ ਰਿਹਾ ਜੀ। ਵਧੀਆ ਲੜਕਾ ਜੀ, ਬਿਲਕੁਲ ਬਿਨਾਂ ਨਸ਼ੇ ਤੋਂ, ਨਸ਼ੇ ਨੂੰ ਟੱਚ ਨਹੀਂ ਕਰਦਾ ਜੀ, ਬਿਲਕੁਲ ਬਿਨਾਂ ਬਿਨਾਂ ਨਸ਼ੇ ਤੋਂ। ਬਹੁਤ ਹੀ ਵਧੀਆ ਖਾਨਦਾਨੀ ਪਰਿਵਾਰ ਦਾ ਲੜਕਾ ਜੀ ਤੇ ਵਧੀਆ ਪਰਿਵਾਰ ਦੀ ਲੜਕੀ ਚਾਹੀਦੀ ਆ, ਲੜਕੀ pR ਹੋਵੇ। ਤਾਂ ਜੇ ਕੋਈ ਚਾਹਵਾਨ ਸੱਜਣ ਹੋਵੇ ਤਾਂ ਕਾਲ ਕਰ ਸਕਦੇ ਹੋ ਜੀ, ਉੱਪਰ ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ। ਤਾਂ ਜਿਹੜੇ ਸੱਜਣ ਵੀ ਜੀਵਨ ਸਾਥੀ ਦੀ ਭਾਲ ਵਿੱਚ ਆ, ਉਹ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਕਿਸ ਤੁਹਾਡੇ ਕਿਸੇ ਰਿਸ਼ਤੇਦਾਰ ਮਿੱਤਰ ਤੱਕ ਇਹ ਵੀਡੀਓ ਪਹੁੰਚ ਸਕੇ, ਜਿਹੜਾ ਵੀ ਇਸ ਜੀਵਨ ਸਾਥੀ ਦੀ ਭਾਲ ਵਿੱਚ ਹੈ ਉਹਨੂੰ ਜੀਵਨ ਸਾਥੀ ਮਿਲ ਸਕੇ। ਤਾਂ ਧੰਨਵਾਦ ਜੀ।